ਸਵੇਰੇ ਸਵੇਰੇ ਸੈਲਡ ਖਾਇਆ ਕਰੋ ਖਾਲੀ ਪੇਟ।
ਓਕੇ।
ਸੈਲਡ ਕੱਟ ਕੇ ਨਾ, ਕੁਤਰਾ ਕਰਕੇ ਉਹਨੂੰ ਉਹਦੇ 'ਚ ਨਮਕ ਮਿਰਚ ਪਾਓ ਤੇ ਉਹਦੇ 'ਚ 2 ਚਮਚ ਜੈਤੂਨ ਤੇਲ ਪਾਓ।
Okay.
Olive oil.
Extra virgin.
Extra virgin olive oil, ਹਾਂਜੀ।
Extra ਓਲਿਵ ਆਇਲ ਐਕਸਟਰਾ ਵਰਜਨ ਦੇ ਵਿੱਚ ਇੰਨੇ ਮਿਨਰਲਸ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਮਤਲਬ ਅਲਟੀਮੇਟ ਚੀਜ਼ ਆ। ਜਦੋਂ ਉਹਨੂੰ ਸਲਾਦ ਦੇ ਵਿੱਚ ਮਿਕਸ ਕਰਤਾ, ਉਹ 'ਚ ਤੁਸੀਂ ਨਮਕ ਮਿਰਚ ਪਾ ਸਕਦੇ ਹੋ, ਕੋਈ ਟੈਨਸ਼ਨ ਨਹੀਂ। ਮਿਕਸ ਕਰਕੇ ਜਦੋਂ ਉਹਨੂੰ ਖਾਓਗੇ, ਨਿੰਬੂ ਵਰਗਾ ਹੀ ਟੇਸਟ ਆਊਗਾ ਉਹਦੇ ਵਿੱਚੋਂ। ਦੇਖੋ, ਮੇਰੇ ਮੂੰਹ 'ਚ ਪਾਣੀ ਆ ਗਿਆ ਹੁਣ ਵੀ, ਮੈਂ ਡੇਲੀ ਖਾਣਾ ਉਹ।
ਅੱਛਾ ਜੀ।
ਹਾਂ, ਕਿਉਂਕਿ ਉਹਦਾ ਟੇਸਟ ਆ ਜਾਂਦਾ ਜਦ ਹੀ ਮੂੰਹ 'ਚ ਪਤਾ ਲੱਗਦਾ। ਉਹਨੂੰ ਤੁਸੀਂ ਡੇਲੀ ਸਵੇਰੇ ਖਾਲੀ ਪੇਟ ਖਾਣਾ ਸ਼ੁਰੂ ਕਰੋ। ਤੁਸੀਂ ਦੇਖੋ ਮੇਰਾ ਐਨਰਜੀ ਲੈਵਲ ਕਿੰਨਾ ਲੱਗਦਾ। ਸਵੇਰ 9, ਤੁਹਾਡਾ ਵੀ ਉਨਾ ਹੀ ਲੱਗਦਾ। ਲੇਡੀ ਦਾ ਆਦਮੀ ਤੋਂ ਵੱਧ ਖਰਚਾ ਹੁੰਦਾ ਸਾਰਾ ਦਿਨ, ਸਵੇਰੇ ਉੱਠ ਕੇ ਰਾਤ ਤੱਕ ਬੱਚਿਆਂ ਨੂੰ ਦੇਖਣਾ, ਹਸਬੈਂਡ ਨੂੰ ਦੇਖਣਾ, ਫੈਮਿਲੀ ਨੂੰ ਵੀ ਦੇਖਣਾ, ਚਾਰੇ ਪਾਸੇ ਉਹਦਾ ਦਿਮਾਗ ਹੁੰਦਾ। ਤੇ ਤੁਸੀਂ ਜਦੋਂ ਇਹਨੂੰ ਖਾਓਗੇ ਤਾਂ ਤੁਹਾਨੂੰ ਡੇ ਬਾਈ ਡੇ ਇੰਪਰੂਵਮੈਂਟ ਮਿਲੂਗੀ।
ਚਲੋ, ਕਿਸੇ ਨੇ ਤੇ ਅਪਰੀਸ਼ੀਏਟ ਕੀਤਾ। ਇਹਨਾਂ ਨੇ ਪਹਿਲੇ ਲੁੱਕ ਦਿੱਤੀ, ਇਹਨਾਂ ਨੂੰ ਇਹ ਨਹੀਂ ਪਤਾ ਇਹ ਸਭ ਤੋਂ ਵੱਡਾ ਬੱਚਾ ਘਰ 'ਚ ਇੱਕ ਆਦਮੀ ਹੁੰਦਾ ਹੈ।
ਇਹ ਸਾਡਾ ਇਹ ਚੱਲਦਾ ਹੀ ਰਹਿੰਦਾ ਜੀ।
ਕੋਈ ਨਹੀਂ।
ਅਸੀਂ ਦੋਸਤਾਂ ਵਾਂਗੂ ਰਹੀਦਾ ਜੀ।
ਮੈਨੂੰ ਵੀ ਲੇਟ ਸਮਝ ਆਈ ਆ, ਮੈਨੂੰ ਵੀ ਹੁਣ ਸਮਝ ਆਈ ਆ। ਇਹਦੀ ਉਮਰ 'ਚ ਤਾਂ ਸਾਨੂੰ ਵੀ ਸਮਝ ਨਹੀਂ ਹੁੰਦੀ। ਸਾਨੂੰ ਤਾਂ ਐਂ ਹੁੰਦਾ ਅਸੀਂ ਇਹਨੂੰ ਪਾਲੀ ਜਾਂਦੇ ਆ, ਪਰ ਹੁਣ ਪਤਾ ਲੱਗਿਆ ਵੀ ਇਹ ਪਾਲਦੀ ਸੀ ਸਾਨੂੰ। ਟਾਈਮ ਨਾਲ ਦੇਖੋ ਵੀ ਜਿਹੜੀ ਗੱਲ ਜਦੋਂ ਪਤਾ ਲੱਗੂ ਉਦੋਂ ਹੀ ਸਹੀ ਹੋਣਾ ਹੈ, ਥੋੜੀ ਅੱਜ ਹੀ, ਹਲੇ ਤਾਂ ਸਮਾਂ ਹੈ। ਤੇ ਮਤਲਬ ਕਹਿਣ ਦਾ ਕਿ ਤੁਸੀਂ ਨਾ ਮਾਨਸੀ ਜੀ, ਇੱਕ ਤਾਂ ਸਲਾਦ ਸ਼ੁਰੂ ਕਰੋ, ਇੱਕ ਤੁਸੀਂ ਜਿਹੜਾ ਰਾਤ ਨੂੰ ਖਾਣਾ ਹੈ, ਹੈਵੀ ਡਿਨਰ ਨਾ ਲਓ। ਤੁਹਾਨੂੰ ਖਿਚੜੀ ਲੈ ਲਓ, ਦਲੀਆ ਲੈ ਲਓ ਜਾਂ ਥੋੜੇ ਬਹੁਤੇ ਸੇਵੀਆਂ ਵਗੈਰਾ ਬਣਾ ਕੇ ਲੈ ਲਈਆਂ। ਰਾਤ ਨੂੰ ਇਦਾਂ ਦੀ ਚੀਜ਼ ਲਿਆ ਕਰੋ। ਜਿੰਨਾ ਤੁਸੀਂ ਪੇਟ ਨੂੰ ਹਲਕਾ ਰੱਖੋਗੇ, ਦਿਨ 'ਚ ਪੂਰਾ ਰੱਜ ਕੇ ਖਾਓ। ਜਦੋਂ ਲੰਚ ਹੈ, ਉਹ ਪੂਰਾ ਦੱਬ ਕੇ ਲੰਚ ਕਰੋ। ਅੱਧਾ ਘੰਟਾ ਜੇ ਟਾਈਮ ਮਿਲ ਜੇ ਤਾਂ ਲੇਟ ਜੋ, ਸੋ ਜਾਓ, ਤਾਂ ਉਹ ਤੁਹਾਨੂੰ ਬਹੁਤ ਲਾਈਫ ਤੁਹਾਡੀ ਜਿਹੜੀ ਇਨਕਰੀਜ਼ ਕਰ ਦੂਗਾ। ਬਾਕੀ ਜੇ ਕੋਈ ਤੁਸੀਂ ਪ੍ਰੋਡਕਟ ਦੀ ਗੱਲ ਕੀਤੀ ਹੈ ਤਾਂ ਪ੍ਰੋਡਕਟ ਦੇ ਵਿੱਚ ਸਭ ਤੋਂ ਬੈਸਟ ਹੈ ਜਿਹੜਾ ਲਿਵ ਐਕਸ਼ਨ ਕੈਪਸੂਲ ਹੈ ਸਾਡਾ ਲਿਵਰ ਵਾਸਤੇ। ਉਹ 'ਚੋਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ, ਚਾਹੇ ਯੁਵਰਾਜ ਤੁਹਾਨੂੰ, ਹਰ ਬੰਦੇ ਨੂੰ ਇੱਕ ਪੋਸ਼ਣ ਦੇਣਗੀਆਂ। ਹੈਰੀਡਿਟਰੀ ਰੋਗ ਨੇ ਇਹ ਲਿਵਰ ਦੇ। ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਜ਼ਰੂਰ ਇਹ ਇਹਨਾਂ ਨੂੰ ਸੇਫ ਰੱਖੋ।
ਲਿਵਰ ਤਾਂ ਚਲੋ ਕਰ ਹੀ ਲਾਂਗੇ।
ਇਹ ਤਾਂ
ਇਹ ਕੋਈ ਵੀ ਨਾਰਮਲ ਲੈ ਸਕਦਾ ਜੀ?
ਜਿਹੜਾ ਜੈਤੂਨ ਤੇਲ ਹੈ ਜੀ, ਉਹ ਵੀ ਲਿਵਰ ਦਾ ਸਭ ਤੋਂ ਬੈਸਟ ਟ੍ਰੀਟਮੈਂਟ ਆ। ਮਤਲਬ ਮੈਂ ਤੁਹਾਨੂੰ ਗੱਲਾਂ ਗੱਲਾਂ 'ਚ ਦੱਸਤੀ ਇਹ ਚੀਜ਼, ਔਰ ਇਹਨੂੰ ਜੇ ਤੁਸੀਂ ਅਪਣਾ ਲਿਆ, ਤੁਹਾਡੇ ਨਾਲ ਨਾਲ ਇਹਨਾਂ ਨੂੰ ਵੀ ਆਦਤ ਪੈ ਗਈ। ਜਿਵੇਂ ਇੱਕ ਮਤਲਬ ਬਣਾਇਆ ਆਪਾਂ ਬਾਉਲ, ਉਹ 'ਚੋਂ ਇੱਕ ਕਟੋਰੀ ਭਰ ਕੇ ਇਹਨਾਂ ਨੂੰ ਖਿਲਾ ਲਓ, ਆਪ ਖਾ ਲਓ, ਬੱਚਿਆਂ ਨੂੰ ਵੀ ਵਿੱਚ ਚਮਚ ਮਾਰਨ ਦੀ ਆਦਤ ਪਾਓ, ਤਾਂ ਉਹ ਜਿਹੜੀ ਚੀਜ਼ ਹੈ ਸਾਨੂੰ ਪੂਰਾ ਡੇ ਬਾਈ ਡੇ ਐਕਟਿਵ ਕਰੂ।